ਤੁਹਾਡਾ ਧੰਨਵਾਦ ਆ। ਤੁਸੀਂ ਥੰਬਨੇਲ ਪੜ੍ਹਿਆ ਹੋਣਾ, ਇਟਲੀ 'ਚ ਆਉਣ ਤੋਂ ਪਹਿਲਾਂ ਆ ਤਿੰਨ ਚਾਰ ਗੱਲਾਂ ਪਤਾ ਹੋਣੀਆਂ ਚਾਹੀਦੀਆਂ। ਪਹਿਲੀ ਗੱਲ ਤਾਂ ਇਹ, ਅਗਰ ਤੁਸੀਂ ਕਿਸੇ ਯਾਰ ਦੋਸਤ ਜਾਂ ਕਿਸੇ ਰਿਸ਼ਤੇਦਾਰ ਦੇ ਕੋਲ ਆਉਂਦੇ ਹੋ, ਇੱਥੇ ਕੋਈ ਵੀ ਬੰਦਾ ਛੇਤੀ ਤੁਹਾਡੀ ਬਾਂਹ ਨਹੀਂ ਫੜਦਾ, ਛੇਤੀ ਤੋਂ ਛੇਤੀ ਤੁਹਾਡਾ ਕੋਈ ਕੰਮ ਨਹੀਂ ਹੁੰਦਾ। ਅਗਰ ਕੰਮ ਹੁੰਦਾ ਵੀ ਆ ਤਾਂ ਉਹਦੇ ਪੈਸੇ ਵੱਧ ਲਏ ਜਾਂਦੇ ਆ, ਯਾਰੀ ਦੋਸਤੀ 'ਚ ਜਾਂ ਰਿਸ਼ਤੇਦਾਰੀ 'ਚ। ਅਤੇ ਅਗਲੀ ਗੱਲ, ਕੋਈ ਵੀ ਤੁਹਾਨੂੰ ਕੰਮ ਹੋਵੇ ਪੇਪਰਾਂ ਦਾ ਜਾਂ ਇੱਥੇ ਅਜੀਲ ਵਗੈਰਾ ਦਾ, ਕਿਤੇ ਵੀ ਕੋਈ ਕੰਮ ਲੱਭਣ ਦਾ, ਕਿਤੇ ਰਿਹਾਇਸ਼ ਲੱਭਣ ਦਾ, ਉੱਥੇ ਕੋਈ ਵੀ ਇਨਸਾਨ ਤੁਹਾਡੇ ਕੰਮ ਨਹੀਂ ਆਊਗਾ, ਤੁਹਾਨੂੰ ਆਪ ਨੂੰ ਜਿਹੜਾ ਹੇਠ ਉੱਤਾ ਕਰਨਾ ਪੈਣਾ। ਤੀਜੀ ਗੱਲ ਇਹ, ਜਦੋਂ ਤੁਸੀਂ ਇਟਲੀ ਆਉਂਦੇ ਹੋ ਜਾਂ ਆ ਚੁੱਕੇ ਹੋ, ਜਿਹੜੇ ਆਉਣ ਤੋਂ ਪਹਿਲਾਂ ਨੇ ਉਹਨਾਂ ਦੇ ਲਈ ਇਹ ਗੱਲ ਆ, ਜਿਨ੍ਹਾਂ ਨੇ ਹਜੇ ਆਉਣਾ ਸੀ ਜਾਂ ਆਉਣਾ, ਉਹਨਾਂ ਨੂੰ ਘੱਟੋ ਘੱਟ ਇਟਲੀ ਦਾ ਸਾਢੇ ਪੰਜ ਸੌ ਯੂਰੋ ਆਪਣੀ ਜੇਬ ਦੇ ਵਿੱਚ ਰੱਖਣਾ ਚਾਹੀਦਾ, ਮਤਲਬ ਸੱਠ ਸੱਤਰ ਹਜ਼ਾਰ ਰੁਪਈਆ ਪੰਜਾਬ ਦਾ, ਇੰਡੀਆ ਦਾ ਮਤਲਬ। ਦੂਜੀ ਗੱਲ ਨਾ, ਚੌਥੀ ਗੱਲ, ਅਤੇ ਇੱਥੇ ਤੁਸੀਂ ਰਿਹਾਇਸ਼ ਲੱਭਣੀ ਆ ਤਾਂ ਤੁਹਾਡਾ ਬਹੁਤ ਹੀ ਕਰੀਬੀ ਕੋਈ ਦੋਸਤ ਵਧੀਆ ਬੰਦਾ ਹੋਵੇ, ਉਹਦੇ ਨਾਲ ਤੁਸੀਂ ਜਾਣ ਪਛਾਣ ਬਣਾ ਕੇ ਰੱਖਣੀ ਆ। ਜ਼ਿਆਦਾਤਰ ਜਿੰਨੇ ਇੱਥੇ ਲੋਕ ਤੁਹਾਨੂੰ ਸਿਰਫ ਮੂੰਹ ਤੋਂ ਮਿਲਦੇ ਨੇ, ਉਸ ਤੋਂ ਗਾਹਾਂ ਤੁਹਾਨੂੰ ਰੂਹ ਤੋਂ ਕੋਈ ਵੀ ਨਹੀਂ ਮਿਲਦਾ। ਕੋਈ ਸੌ ਦੇ ਵਿੱਚੋਂ ਇੱਕ ਜਾਂ ਦੋ ਬੰਦੇ ਹੋਣਗੇ ਜਿਹੜੇ ਤੁਹਾਡੀ ਮਦਦ ਕਰਨਗੇ, ਤੁਹਾਨੂੰ ਰੋਟੀ ਪਾਣੀ ਦੇ ਸਕਦੇ ਹਫ਼ਤਾ ਦਸ ਦਿਨ ਮਹੀਨਾ, ਜਾਂ ਤੁਹਾਡਾ ਜਿਹੜਾ ਕਿਰਾਇਆ ਉਹ ਘੱਟ ਕਰ ਸਕਦੇ ਆ ਜਾਂ ਮਾਫ ਕਰ ਸਕਦੇ ਆ। ਇਹ ਜ਼ਿਆਦਾਤਰ ਲੋਕ ਇੱਥੇ ਜਿਹੜੇ ਹੈਗੇ ਨੇ ਖਰਚੇ ਦੇ ਹਿਸਾਬ ਨਾਲ ਉੱਦਾਂ ਦੇ ਦਿਮਾਗ ਹੋਏ ਹੋਏ ਨੇ, ਪਾਣੀ ਦਾ, ਕੂੜੇ ਦਾ ਜਾਂ ਹੋਰ ਬਿਜਲੀ ਵਗੈਰਾ ਦਾ, ਜਿੰਨਾ ਵੀ ਘਰ ਦਾ ਖਰਚਾ ਪਾਣੀ ਆ, ਉਹ ਸਾਰਾ ਕੁਛ ਮਿਲਾ ਕੇ ਉਹਨਾਂ ਦੀ ਆਪਦੀਆਂ ਟੈਨਸ਼ਨਾਂ ਬਥੇਰੀਆਂ ਹੁੰਦੀਆਂ। ਹਰ ਬੰਦੇ ਨੇ ਪਲਾਟਾਂ ਦੇ ਔਰ ਜਗ੍ਹਾਵਾਂ ਦੇ ਜਿਹੜੇ ਲੋਨ ਵਗੈਰਾ ਚੱਲਦੇ ਹੁੰਦੇ ਆ, ਉਹਨਾਂ ਦੇ ਹੇਠਾਂ ਦੱਬੇ ਹੁੰਦੇ ਆ, ਤਾਂ ਕਰਕੇ ਉਹ ਕਿਸੇ ਨੂੰ ਛੇਤੀ ਮਦਦ ਨਹੀਂ ਕਰਨ ਦਿੰਦੇ ਅਤੇ ਨਾ ਹੀ ਆਪਣੀ ਮਦਦ ਆਪਣੇ ਆਪ ਮਦਦ ਕਰਦੇ ਆ ਕਿਸੇ ਇਨਸਾਨ ਦੀ। ਕਿਤੇ ਵੀ ਤੁਹਾਡਾ ਕੋਈ ਯਾਰ ਦੋਸਤ ਆ, ਵਧੀਆ ਬੰਦਾ ਕੋਈ ਹੁੰਦਾ। ਮੈਨੂੰ ਫਿਲਹਾਲ ਜਿੰਨੇ ਬੰਦੇ ਮਿਲੇ ਨੇ ਜ਼ਿਆਦਾਤਰ ਤਾਂ ਵਧੀਆ ਹੀ ਮਿਲੇ ਨੇ, ਕੋਈ ਇੱਕ ਦੋ ਹੀ ਨੇ ਜਿਹੜੇ ਦੂਰ ਦੇ ਬੰਦੇ ਜਿਹੜੇ ਘੱਟ ਵੱਧ ਜਾਣਦੇ ਆ, ਅਤੇ ਜਿੰਨੇ ਵੀ ਆਪਣੇ ਯਾਰ ਦੋਸਤ ਨਵੇਂ ਨੇ ਜਾਂ ਪੁਰਾਣੇ ਨੇ, ਸਾਰੇ ਵਧੀਆ ਨੇ। ਤੁਹਾਡੇ ਸੁਭਾਅ ਦੇ ਹਿਸਾਬ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਜਿਹੜੇ ਬੰਦੇ ਆਉਂਦੇ ਆ, ਲੌਂਗ ਟਾਈਮ ਚੱਲਦੇ ਆ। ਬਾਕੀ ਆਹ ਚਾਰ ਪੰਜ ਗੱਲਾਂ ਤੁਸੀਂ ਆਪਣੇ ਧਿਆਨ 'ਚ ਰੱਖਣੀਆਂ ਨੇ ਜਦੋਂ ਤੁਸੀਂ ਆਉਣਾ ਜਾਂ ਇੱਥੇ ਜਿਹੜੇ ਆ ਚੁੱਕੇ ਨੇ। ਜਿਨ੍ਹਾਂ ਨੇ ਹਜੇ ਆਉਣਾ, ਉਹ ਆਪਣੀ ਜੇਬ ਦੇ ਵਿੱਚ ਪੈਸੇ ਵਧੀਆ ਰੱਖਣ, ਕਿਉਂਕਿ ਇੱਥੇ ਕਈ ਵਾਰੀ ਕੰਮ ਤਿੰਨ ਮਹੀਨੇ ਨਹੀਂ ਮਿਲਦਾ ਜਾਂ ਰਿਹਾਇਸ਼ ਕਈ ਵਾਰੀ ਮਹੀਨਾ ਦੋ ਮਹੀਨੇ ਨਹੀਂ ਮਿਲਦੀ, ਕਿਸੇ ਯਾਰ ਦੋਸਤ ਕੋਲ ਰਹਿਣਾ ਪੈਂਦਾ। ਅਤੇ ਅਗਲੀ ਜਿਹੜੇ ਆ ਚੁੱਕੇ ਨੇ ਮੁੰਡੇ, ਅਤੇ ਉਹਨਾਂ ਨੂੰ ਜਾਣ ਪਛਾਣ ਜਿਹੜੀ ਆ ਹਰ ਇੱਕ ਦੇ ਨਾਲ ਨਹੀਂ ਬਣਾਉਣੀ ਚਾਹੀਦੀ, ਚੁਣਵੇਂ ਵਧੀਆ ਬੰਦੇ ਨਾਲ ਜਾਣ ਪਛਾਣ ਬਣਾਉਣੀ ਚਾਹੀਦੀ ਆ। ਇਹ ਜਿਹੜੀਆਂ ਨਿੱਕੀਆਂ ਨਿੱਕੀਆਂ ਕੀਮਤੀ ਗੱਲਾਂ ਨੇ, ਆਪਾਂ ਨੂੰ ਧਿਆਨ ਦੇ ਵਿੱਚ ਰੱਖਣੀਆਂ ਚਾਹੀਦੀਆਂ ਨੇ। ਬਾਕੀ ਜਦੋਂ ਇੱਥੇ ਕੋਈ ਮੁੰਡਾ ਆ ਜਾਂਦਾ ਤਾਂ ਉਹਦੇ ਹਿਸਾਬ ਨਾਲ ਤੁਹਾਨੂੰ ਬੰਦੇ ਵਧੀਆ ਘਟੀਆ ਦੀ ਪਰਖ ਆ ਜਿਹੜੀ ਉਹ ਤੁਹਾਨੂੰ ਆਉਣੀ ਸ਼ੁਰੂ ਹੋ ਜਾਂਦੀ ਆ। ਅਸਲੀ ਦੁਨੀਆਂਦਾਰੀ ਘਰ ਤੋਂ ਬਾਹਰ ਰਹਿ ਕੇ ਪਤਾ ਲੱਗਦੀ ਆ।